ਕੈਲਰੀਜ਼ ਇਹਦੇ ਵਿੱਚ ਬਹੁਤ ਜ਼ਿਆਦਾ ਘੱਟ ਆ, ਇਹਦੇ ਵਿੱਚ ਫਾਈਬਰ ਤੇ ਪ੍ਰੋਟੀਨ ਆ, ਕੈਲਰੀਜ਼ ਬਹੁਤ ਜ਼ਿਆਦਾ ਘੱਟ ਆ। ਇਹਦੇ ਨਾਲ ਤੁਹਾਡਾ ਜਿਹੜਾ weight ਆ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏ, ਪੰਜ ਤੋਂ ਲੈ ਕੇ ਸੱਤ ਕਿੱਲੋ ਬੜੇ ਆਰਾਮ ਨਾਲ ਘਟ ਜਾਏਗਾ। ਤੇ ਇਹਦੇ ਵਿੱਚ ਮਟਰ ਵੀ ਹੈਗੇ ਨੇ, ਇਹਦੇ ਵਿੱਚ ਹਨਾ ਗੋਭੀ ਵੀ ਹੈਗੀ ਆ, ਬੜਾ। ਪੰਜ ਤੋਂ ਦਸ ਦਿਨ ਤੁਸੀਂ ਇਹ ਚੀਜ਼ ਖਾ ਲਓ, ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ ਤੁਹਾਡਾ ਜਿਹੜਾ ਬੋਡੀ weight ਆ ਨਾ ਬਹੁਤ ਛੇਤੀ ਘਟ ਜਾਏਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਪਏ ਸੀ, ਉਹਨਾਂ ਨੇ ਇੰਸਟਾਗ੍ਰਾਮ ਦੇ ਉੱਤੇ ਵੀ ਮੈਨੂੰ ਮੈਸੇਜ ਕੀਤੇ। ਉਹ ਕਹਿੰਦੇ ਕਿ ਵੀਰ ਜੀ ਨਾ ਅਸੀਂ ਆਪਣਾ ਛੇਤੀ ਤੋਂ ਛੇਤੀ weight ਘਟਾਉਣਾ ਚਾਹੁੰਦੇ ਹਾਂ, ਸਾਨੂੰ ਮਤਲਬ ਵੀ ਇਦਾਂ ਦੀ diet ਦੱਸੋ ਜਿਹਦੇ ਨਾਲ ਛੇਤੀ ਸਾਡਾ ਜਿਹੜਾ weight ਘਟ ਸਕੇ। ਸਾਨੂੰ ਮਤਲਬ ਦੋ ਤਿੰਨ ਮਹੀਨੇ ਹੋ ਗਏ, ਅਸੀਂ ਬੜਾ ਕੁਝ ਟਰਾਈ ਕਰਕੇ ਦੇਖ ਲਿਆ, ਪਰ ਸਾਡਾ ਜਿਹੜਾ weight ਨਾ ਬਹੁਤ ਸਲੋ ਸਲੋ ਘਟਦਾ ਵਾ, ਵੀ ਸਾਨੂੰ ਕੋਈ ਤਰੀਕਾ ਦੱਸੋ ਤੇ diet ਦੱਸੋ ਜਿਹਦੇ ਨਾਲ ਕਿ ਸਾਡਾ ਸਾਡਾ weight ਜਿਹੜਾ ਉਹ ਛੇਤੀ ਘਟਣਾ ਸ਼ੁਰੂ ਹੋ ਜੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਬਹੁਤ ਹੀ ਵਧੀਆ ਪੰਜ ਤੋਂ ਲੈ ਕੇ ਦਸ ਦਿਨ ਦਾ diet ਪਲਾਨ ਦੱਸਾਂਗਾ। ਤੁਸੀਂ ਨਾ ਪੰਜ ਤੋਂ ਦਸ ਦਿਨ ਤੁਸੀਂ ਲਗਾਤਾਰ ਉਹੀ ਚੀਜ਼ ਖਾਣੀ ਆ, ਤੁਸੀਂ ਦੇਖਿਓ ਤੁਹਾਡਾ ਜਿਹੜਾ ਭਾਰ ਆ ਨਾ ਪੰਜ ਤੋਂ ਲੈ ਕੇ ਸੱਤ ਕਿੱਲੋ ਬੜੇ ਆਰਾਮ ਨਾਲ ਘਟ ਜਾਏਗਾ। ਕਿਉਂਕਿ ਜੇ ਆਪਾਂ ਵਰਕਆਊਟ ਦੀ ਗੱਲ ਕਰੀਏ ਜੀ, ਵਰਕਆਊਟ ਦੀ ਵੀਡੀਓ ਮੈਂ ਤੁਸੀਂ ਦੇਖਦੇ ਹੋ ਮੈਂ ਡੇਲੀ ਅਪਲੋਡ ਕਰਦਾ ਹੀ ਕਰਦਾ ਵਾਂ ਵੀ ਤੁਸੀਂ ਕੀ ਵਰਕਆਊਟ ਕਰਨਾ, ਕੀ ਵਰਕਆਊਟ ਨਹੀਂ ਕਰਨਾ। ਇੱਕ ਤਾਂ ਮੈਂ ਤੁਹਾਨੂੰ ਦੱਸਦਾ ਤੁਸੀਂ ਫੁੱਲ ਬੋਡੀ ਵਾਸਤੇ ਕੀ ਕਿਹੜਾ ਵਰਕਆਊਟ ਕਰਨਾ, ਇੱਕ ਮੈਂ ਦੱਸਦਾ ਵਾਂ ਅਗਰ ਤੁਸੀਂ ਆਪਣਾ ਪੇਟ ਘਟਾਉਣਾ ਚਾਹੁੰਦੇ ਹੋ ਉਹਦੀ ਐਕਸਰਸਾਈਜ਼ ਵੀ ਮੈਂ ਤੁਹਾਨੂੰ ਦੱਸਦਾ ਵਾਂ। ਤੇ ਮੇਨ ਚੀਜ਼ ਹੈਗੀ diet, ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ diet ਦੱਸਾਂਗਾ, ਤੁਸੀਂ ਉਹ diet ਆ ਜਿਹੜੀ ਉਹ ਤੁਸੀਂ ਖਾਣੀ ਆ, ਕਿਹੜੀ diet ਆ ਉਹ ਕਿਵੇਂ ਖਾਣੀ ਆ ਤੇ ਕਿ ਇੱਕ ਦਿਨ ਦੇ ਵਿੱਚ ਕਿੰਨੀ ਵਾਰ ਤੁਸੀਂ ਖਾਣੀ ਆ। ਅਗਰ ਤੁਸੀਂ ਉਹੀ diet ਤੁਸੀਂ ਖਾਈ ਜਾਓਗੇ ਨਾ ਰੈਗੂਲਰ, ਤਾਂ ਤੁਹਾਨੂੰ ਬਹੁਤ ਜਲਦੀ ਫਰਕ ਦਿਖਣਾ ਸ਼ੁਰੂ ਹੋ ਜਾਏਗਾ। ਪੰਜ ਤੋਂ ਸੱਤ ਦਿਨ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਆਓ ਦੋਸਤੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਉਹ ਕਿਹੜੀ diet ਆ, ਉਹ ਹੈਗੀ ਆਪਾਂ ਬਣਾਵਾਂਗੇ ਮਿਕਸ ਵੈਜੀਟੇ ਵੈਜੀਟੇਬਲ ਬਣਾਵਾਂਗੇ। ਜਿਵੇਂ ਦੇਖੋ ਨਾ ਆਮ ਨਾ ਮੈਂ ਮਤਲਬ ਬਾਜ਼ਾਰ ਦੇ ਵਿੱਚੋਂ ਮੈਂ ਲਿਆਉਣਾ ਵਾਂ, ਇਹਦੇ ਵਿੱਚ ਸਾਰੀਆਂ ਸਬਜ਼ੀਆਂ ਮਤਲਬ ਮਿਕਸ ਕੀਤੀਆਂ ਹੋਈਆਂ ਹੈਗੀਆਂ ਨੇ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਮਿਕਸ ਕੀਤੀਆਂ ਹੋਈਆਂ ਨੇ। ਇਹ ਪੈਕਟ ਲਿਆਉਣਾ ਮੈਂ, ਫਰੋਜ਼ਨ ਕਹਿ ਦਿੰਦੇ ਆਪਾਂ ਇਹਨੂੰ, ਫਰਿੱਜ ਦੇ ਵਿੱਚ ਰੱਖ ਲੈਂਦੇ, ਖਰਾਬ ਨਹੀਂ ਹੁੰਦੇ ਹੈਗੇ। ਜੇ ਤੁਸੀਂ ਮਤਲਬ ਉਹਦੇ ਤੋਂ ਲੈਣਾ ਚਾਹੁੰਦੇ ਹੋ, ਬਾਜ਼ਾਰ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਬਾਜ਼ਾਰ ਦੇ ਵਿੱਚ ਵੀ ਲਿਆ ਸਕਦੇ ਹੋ, ਜਾਂ ਫਿਰ ਤੁਸੀਂ ਸਾਰੀ ਸਬਜ਼ੀਆਂ ਨਾ ਲੈ ਕੇ ਤੁਸੀਂ ਮਤਲਬ ਬਣਾ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਕੱਟ ਕੇ ਦਿਖਾਉਂਦਾ ਵਾਂ ਇਹ ਮਤਲਬ ਕਿੱਦਾਂ ਦੀਆਂ ਹਨਾ। ਜੇ ਤੁਸੀਂ ਬਾਜ਼ਾਰ ਦੇ ਵਿੱਚੋਂ ਲਿਆਉਂਗੇ ਇਹ ਤੁਹਾਨੂੰ ਪੰਜਾਹ ਸੱਠ ਰੁਪਏ ਦਾ ਪੈਕਟ ਪਏਗਾ ਇੱਕ, ਇਹ ਅੱਧਾ ਕਿੱਲੋ ਦਾ ਪੈਕਟ ਆ ਤੇ ਇਹ ਪੈਕਟ ਆਪਾਂ ਨੂੰ ਸਸਤਾ ਪੈਂਦਾ ਵਾ। ਇਹ ਜਿਹੜੀ ਮੈਂ ਤੁਹਾਨੂੰ diet ਦੱਸ ਰਿਹਾ ਨਾ, ਇਹ ਬਹੁਤ ਲੋ ਕੈਲਰੀਜ਼ ਵਾਲੀ diet ਆ। ਦੇਖੋ ਜੀ ਇਹਦੇ ਵਿੱਚ ਮੈਂ ਤੁਹਾਨੂੰ ਕੱਢ ਕੇ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ ਇਹ ਆਹ ਦੇਖੋ ਜੀ ਹਨਾ, ਆਹ ਦੇਖੋ ਆਹ ਅੱਧਾ ਕਿੱਲੋ ਆ, ਠੀਕ ਹੈ ਜੀ। ਇਹ ਅੱਧਾ ਕਿੱਲੋ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਇਹ ਚੀਜ਼ ਹਨਾ, ਇਹ diet ਆ, ਠੀਕ ਹੈ ਜੀ। ਇਹਦੇ ਵਿੱਚ ਬੜਾ ਕੁਝ ਮਿਕਸ ਕੀਤਾ ਹੋਇਆ ਇਹਨਾਂ ਨੇ, ਗਾਜਰ ਆ, ਇਹ 'ਚ ਬੀਨਸ ਨੇ ਤੇ ਇਹਦੇ ਵਿੱਚ ਮਟਰ ਵੀ ਹੈਗੇ ਨੇ, ਇਹਦੇ ਵਿੱਚ ਹਨਾ ਗੋਭੀ ਵੀ ਹੈਗੀ ਆ, ਬੜਾ ਕੁਝ ਇਹਦੇ ਵਿੱਚ। ਇਹਦੇ ਵਿੱਚ ਤੁਸੀਂ ਹੋਰ ਕੁਝ ਚਾਹੋ ਨਾ, ਤੁਸੀਂ ਇਹਦੇ ਵਿੱਚ ਹੋਰ ਕੁਝ ਵੀ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਟਮਾਟਰ ਵੀ ਐਡ ਕਰ ਸਕਦੇ ਹੋ, ਪਿਆਜ਼ ਵੀ ਐਡ ਕਰ ਸਕਦੇ ਹੋ, ਮੱਕੀ ਦੇ ਦਾਣੇ ਜਿਹੜੇ ਹੁੰਦੇ ਆ ਨਾ ਉਬਲੇ ਹੋਏ, ਤੁਸੀਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਕੋਈ ਵੀ ਸਬਜ਼ੀ, ਬਰੋਕਲੀ ਐਡ ਕਰ ਸਕਦੇ ਹੋ, ਜੋ ਤੁਹਾਡਾ ਦਿਲ ਕਰਦਾ। ਜੇ ਤਾਂ ਦੇਖੋ ਤੁਸੀਂ ਇਦਾਂ ਦਾ ਤੁਸੀਂ ਪੈਕਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ ਦਾ ਪੈਕਟ ਲੈ ਕੇ ਵੀ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਕੱਲੀ ਕੱਲੀ ਤੁਸੀਂ ਸਬਜ਼ੀ ਲੈ ਕੇ ਰੱਖ ਲਓ ਨਾ, ਜਿਵੇਂ ਬੀਨਸ ਹੋ ਗਏ, ਗਾਜਰਾਂ ਹੋ ਗਈਆਂ, ਟਮਾਟਰ ਹੋ ਗਏ, ਪਿਆਜ਼ ਹੋ ਗਏ, ਬਰੋਕਲੀ ਹੋ ਗਈ, ਬੰਦ ਗੋਭੀ ਹੋ ਗਈ, ਉਹਨਾਂ ਨੂੰ ਵੀ ਤੁਸੀਂ ਲੈ ਕੇ ਆਪ ਵੀ ਤਿਆਰ ਕਰ ਸਕਦੇ ਹੋ। ਪਰ ਯਾਰ ਜੇ ਤੁਸੀਂ ਉਹ ਚੀਜ਼ ਲਓਗੇ ਤੁਹਾਨੂੰ ਮਹਿੰਗੀ ਬਹੁਤ ਜ਼ਿਆਦਾ ਪਊਗੀ। ਤੁਸੀਂ ਇਦਾਂ ਦਾ ਪੈਕਟ ਲੈ ਲਓ, ਪੰਜਾਹ ਸੱਠ ਰੁਪਏ ਦਾ ਬਣੇਗਾ, ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਇਹ ਖਾ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਕਰਾਂਗੇ, ਆਪਾਂ ਇਹਦੇ ਵਿੱਚ ਆਪਾਂ ਕਰਾਂਗੇ ਸੋਇਆ ਪਨੀਰ ਐਡ ਕਰਾਂਗੇ। ਆਹ ਪਨੀਰ ਵੀ ਤੁਹਾਨੂੰ ਨਾ ਬਾਜ਼ਾਰ ਦੇ ਵਿੱਚੋਂ ਬੜੇ ਆਰਾਮ ਨਾਲ ਮਿਲ ਜਾਂਦਾ ਸੋਇਆ ਪਨੀਰ। ਇਹ ਸੱਠ ਸੱਤਰ ਰੁਪਏ ਦਾ ਪਨੀਰ ਆ, ਇਹ ਸੋਇਆ ਪਨੀਰ ਆ, ਇਹ ਸੱਠ ਸੱਤਰ ਰੁਪਏ ਦਾ ਸੋਇਆ ਪਨੀਰ ਆ। ਤੁਸੀਂ ਇਹ ਐਡ ਕਰ ਸਕਦੇ ਹੋ। ਜਿਹੜੇ ਭਰਾ ਮੇਰੇ ਵੈਜੀਟੇਰੀਅਨ ਨੇ ਹਨਾ, ਨੋਨ ਵੈਜ ਨਹੀਂ ਖਾਂਦੇਗੇ, ਉਹ ਸੋਇਆ ਪਨੀਰ ਐਡ ਕਰ ਸਕਦੇ ਨੇ ਇਹਦੇ ਵਿੱਚ, ਜਾਂ ਫਿਰ ਇਹਦੇ ਵਿੱਚ ਐਡ ਕਰ ਸਕਦੇ ਨੇ ਸੋਇਆਬੀਨ ਦੀਆਂ ਬੜੀਆਂ ਨਹੀਂ ਹੁੰਦੀਆਂ, ਜਾਂ ਉਹ ਐਡ ਕਰ ਸਕਦੇ ਨੇ, ਕਿਉਂਕਿ ਫਾਈਬਰ ਆਪਾਂ ਨੂੰ ਸਬਜ਼ੀਆਂ ਤੋਂ ਮਿਲ ਜਾਣਾ ਤੇ ਜਿਹੜਾ ਆਪਾਂ ਨੂੰ ਮਤਲਬ ਵੀ ਪਨੀਰ ਪਨੀਰ ਤੋਂ ਆਪਾਂ ਨੂੰ ਮਿਲਣਾ ਵਾ ਪ੍ਰੋਟੀਨ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਪਨੀਰ ਐਡ ਕਰ ਸਕਦੇ ਹੋ, ਦੂਜਾ ਪਨੀਰ ਵੀ ਤੁਸੀਂ ਐਡ ਕਰ ਸਕਦੇ ਹੋ। ਸੋ ਜਿਹੜੇ ਮੇਰੇ ਭਰਾ ਨੋਨ ਵੈਜ ਖਾ ਲੈਂਦੇ ਨੇ ਨਾ, ਉਹ ਚਾਰ ਉਬਲੇ ਹੋਏ ਆਂਡੇ ਲੈ ਕੇ ਉਹਦਾ ਯੈਲੋ ਪਾਰਟ ਕੱਢ ਕੇ ਤੇ ਉਹ ਇਹਦੇ ਵਿੱਚ ਆਂਡੇ ਵੀ ਮਿਕਸ ਕਰ ਸਕਦੇ ਆ, ਜਾਂ ਫਿਰ ਸੌ ਦੋ ਸੌ ਗ੍ਰਾਮ ਚਿਕਨ ਲੈ ਕੇ ਉਹਨੂੰ ਬੋਇਲ ਕਰਕੇ ਇਹਦੇ ਵਿੱਚ ਚਿਕਨ ਵੀ ਉਹ ਐਡ ਕਰ ਸਕਦੇ ਨੇ ਜੀ। ਆਪਾਂ ਟੋਫੂ ਪਨੀਰ ਆ ਜਿਹੜਾ ਆਪਾਂ ਇਹਦੇ ਵਿੱਚ ਆਪਾਂ ਸੌ ਡੇਢ ਸੌ ਗ੍ਰਾਮ ਆਪਾਂ ਟੋਫੂ ਪਨੀਰ ਆ ਜਿਹੜਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ। ਆਪਾਂ ਪਨੀਰ ਨੂੰ ਪਹਿਲਾਂ ਆਪਾਂ ਇਹਨੂੰ ਕੱਟ ਲੈਂਦੇ ਹਾਂ, ਆਪਾਂ ਇਹਨੂੰ ਹੁਣ ਇਹਨੂੰ ਚੰਗੀ ਤਰ੍ਹਾਂ ਕੱਟ ਲੈਂਦੇ ਹਾਂ ਜੀ। ਆਪਾਂ ਪਨੀਰ ਨੂੰ ਇੱਦਾਂ ਦਾ ਬਰੀਕ ਬਰੀਕ ਆਪਾਂ ਕੱਟ ਲੈਣਾ, ਠੀਕ ਹੈ ਜੀ। ਹੁਣ ਆਪਾਂ ਪਨੀਰ ਨੂੰ ਸਾਰੇ ਨੂੰ ਆਪਾਂ ਕੱਟ ਲਿਆ ਜੀ, ਤੇ ਹੁਣ ਆਹ ਸਬਜ਼ੀ ਨੂੰ ਆਪਾਂ ਕਿਵੇਂ ਤਿਆਰ ਕਰਨਾ ਵਾ, ਸੋ ਹੁਣ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਆਹ ਸਬਜ਼ੀ ਆ ਜਿਹੜੀ ਇਹਨੂੰ ਕਿਵੇਂ ਬਣਾਉਣਾ ਵਾ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਹੁਣ ਮੈਂ ਤੁਹਾਨੂੰ ਦੱਸਦਾ ਇਹ ਇਹਨੂੰ ਕਿਵੇਂ ਆਪਾਂ ਬਣਾਉਣਾ ਜੀ। ਸਭ ਤੋਂ ਪਹਿਲਾਂ ਜੀ ਆਪਾਂ ਨਾ ਗੈਸ ਦੇ ਉੱਤੇ ਆਪਾਂ ਇੱਕ ਆਪਣਾ ਫਰਾਈ ਪੈਨ ਆ ਜਿਹੜਾ ਆਪਾਂ ਇਹਦਾ ਫਰਾਈ ਪੈਨ ਰੱਖ ਲਾਂਗੇ, ਤੇ ਇਹਦੇ ਵਿੱਚ ਨਾ ਆਪਾਂ ਪਾਵਾਂਗੇ ਓਲੀਵ ਆਇਲ ਆ ਜਿਹੜਾ ਤੇਲ, ਆਪਾਂ ਦੋ ਤਿੰਨ ਚਮਚ ਆਪਾਂ ਇਹਦੇ ਵਿੱਚ ਤੇਲ ਪਾ ਲਾਂਗੇ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗਾ, ਠੀਕ ਹੈ ਜੀ। ਦੋ ਤਿੰਨ ਚਮਚ ਤੁਸੀਂ ਇਹਦੇ ਵਿੱਚ ਤੇਲ ਪਾ ਲੈਣਾ। ਤੇਲ ਪਾਉਣ ਤੋਂ ਬਾਅਦ ਜਿਹੜੀ ਆਪਾਂ ਵੈਜੀਟੇਬਲਸ ਜਿਹੜੇ ਆਪਣੇ ਕੱਢੇ ਸੀ ਆਪਾਂ ਵੈਜੀਟੇਬਲ ਹਨਾ, ਆਹ ਜਿਹੜੇ ਆਪਾਂ ਇਹਦੇ ਵੈਜੀਟੇਬਲ ਆਪਾਂ ਇਹਦੇ ਵਿੱਚ ਸਾਰੇ ਆਪਾਂ ਇਹਦੇ ਵਿੱਚ ਪਾ ਦੇਣੇ ਇੱਦਾਂ। ਇਹਦੇ ਵਿੱਚ ਆਪਾਂ ਸਾਰੇ ਵੈਜੀਟੇਬਲ ਜਿਹੜੇ ਆਪਾਂ ਇਹਦੇ ਵਿੱਚ ਪਾ ਦੇਣੇ ਆ। ਇਹਨੂੰ ਇਹਨੂੰ ਆਪਾਂ ਹਲਕਾ ਜਿਹਾ ਆਪਾਂ ਇਹਨੂੰ ਭੁੰਨਣਾ ਵਾ, ਬਰੀਕ ਬਰੀਕ ਜਿਹਾ ਆਪਾਂ ਇਹਨੂੰ ਹਲਕਾ ਹਲਕਾ ਹਿਲਾ ਕੇ ਆਪਾਂ ਇਹਨੂੰ ਭੁੰਨਣਾ, ਦੋ ਤਿੰਨ ਮਿੰਟ ਤੱਕ ਬਣ ਜਾਣੇ ਇਹ ਸਾਰੇ ਹੀ।
ਹੁਣ ਦੇਖੋ ਜੀ, ਆਪਣੀ ਜਿਹੜੀ ਆ ਨਾ ਵੈਜੀਟੇਬਲ ਆ ਜਿਹੜੇ ਆਪਣੇ ਇਹ ਬਣ ਕੇ ਰੈਡੀ ਹੋ ਗਏ ਆ, ਆਪਣੇ ਇਹ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਕੀ ਕਰਨਾ ਵਾ, ਇਹਦੇ ਵਿੱਚ ਥੋੜਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ ਜੀ। ਥੋੜਾ ਜਿਹਾ ਨਮਕ ਜਿਹੜਾ ਤੁਸੀਂ ਪਾਉਣਾ, ਤੁਸੀਂ ਆਪਣੇ ਹਿਸਾਬ ਮੁਤਾਬਿਕ, ਸਵਾਦ ਮੁਤਾਬਿਕ ਤੁਸੀਂ ਪਾ ਦੇਣਾ ਇਹਦੇ ਵਿੱਚ ਨਮਕ, ਤੇ ਕਾਲੀ ਮਿਰਚ ਪਾ ਦੇਣੀ ਆ। ਤੁਸੀਂ ਕੋਈ ਵੀ ਮਸਾਲਾ ਪਾ ਸਕਦੇ ਹੋ, ਗਰਮ ਮਸਾਲਾ ਪਾ ਸਕਦੇ ਹੋ, ਹਨਾ, ਚਾਟ ਮਸਾਲਾ ਪਾ ਸਕਦੇ ਹੋ, ਮੈਗੀ ਮਸਾਲਾ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਇਹਦੇ ਵਿੱਚ ਮਸਾਲਾ ਉਹ ਪਾ ਸਕਦੇ ਹੋ। ਪਾ ਕੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾ ਲੈਣਾ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਅਖੀਰ ਦੇ ਵਿੱਚ ਇਹਦੇ ਵਿੱਚ ਪਾਵਾਂਗੇ ਆਪਾਂ ਪਨੀਰ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਇਹਦੇ ਵਿੱਚ ਪਨੀਰ ਲਿਆ ਸੀ ਹਨਾ, ਆਪਾਂ ਪਨੀਰ ਬਰੀਕ ਬਰੀਕ ਕੱਟਿਆ ਸੀ, ਆਪਾਂ ਪਨੀਰ ਇਹਦੇ ਵਿੱਚ ਆਪਾਂ ਇਦਾਂ ਐਡ ਕਰ ਦੇਣਾ ਜੀ, ਪਨੀਰ ਐਡ ਕਰ ਦੇਣਾ ਜੀ। ਆਹ ਦੇਖੋ, ਪਨੀਰ ਆਪਾਂ ਇਹਦੇ ਵਿੱਚ ਐਡ ਕਰਕੇ ਆਪਾਂ ਬਸ ਇਹਨੂੰ ਇੱਕ ਦੋ ਮਿੰਟ ਬਸ ਆਪਾਂ ਇਹਨੂੰ ਭੁੰਨਣਾ, ਹਲਕਾ ਜਿਹਾ ਸੇਕ ਲਵਾਉਣਾ ਆਪਣਾ। ਸੋ ਹਾਂਜੀ ਦੋਸਤੋ, ਜਿਹੜਾ ਆਪਣਾ ਮਤਲਬ ਵੈਜੀਟੇਬਲ ਸੀ ਨਾ ਆਪਣੇ, ਉਹ ਬਣ ਕੇ ਰੈਡੀ ਹੋ ਗਿਆ, ਤੁਸੀਂ ਦੇਖ ਸਕਦੇ ਹੋ ਹਨਾ। ਆਹ ਦੇਖੋ ਜੀ, ਤੁਸੀਂ ਬਣ ਕੇ ਆਪਣੇ ਕਿੰਨੇ ਵਧੀਆ ਰੈਡੀ ਹੋ ਗਿਆ। ਤੇ ਆਪਾਂ ਕੀ ਕਰਨਾ, ਇਹਦੇ ਵਿੱਚ ਦੋ ਨਿੰਬੂ ਆਪਾਂ ਇਹਦੇ ਵਿੱਚ ਆਪਾਂ ਨਿੰਬੂ ਨਿਚੋੜ ਦੇਣਾ ਇਹਦੇ 'ਚ। ਇਹ 'ਚ ਆਪਾਂ ਇਹਦੇ ਨਿੰਬੂ ਨਿਚੋੜ ਦੇਣੇ ਜੀ, ਇਹਦੇ 'ਚ ਇਹਦੇ 'ਚ ਇਹ 'ਚ ਆਪਾਂ ਨਿੰਬੂ ਨਿਚੋੜ ਦੇਣਾ, ਠੀਕ ਹੈ ਜੀ। ਤੇ ਇਹਨੂੰ ਮਿਕਸ ਕਰ ਲੈਣਾ। ਤੁਸੀਂ ਇਹ ਜਿਹੜੀ ਚੀਜ਼ ਬਣਾਈ ਆ, ਤੁਸੀਂ ਨਾ ਇਹ ਖਾ ਕੇ ਤੁਸੀਂ ਇਹਨੂੰ ਤੁਸੀਂ ਮਤਲਬ ਵੀ ਖਾ ਸਕਦੇ ਹੋ ਤੁਸੀਂ ਇਹਨੂੰ। ਇਹ ਚੀਜ਼ ਜਿਹੜੀ ਤੁਸੀਂ ਬਣਾਈ ਆ ਨਾ, ਜਿਹੜੇ ਮੇਰੇ ਭਰਾ ਵੈਜੀਟੇਰੀਅਨ ਨੇ ਹਨਾ, ਨੋਨ ਵੈਜ ਨਹੀਂ ਖਾਂਦੇ ਗੇ, ਉਹ ਤਾਂ ਇਹਦੇ ਵਿੱਚ ਪਨੀਰ ਪਾ ਸਕਦੇ ਨੇ, ਸੌ ਗ੍ਰਾਮ ਡੇਢ ਸੌ ਗ੍ਰਾਮ ਪਨੀਰ ਪਾ ਸਕਦੇ ਨੇ। ਤੇ ਜਿਹੜੇ ਮੇਰੇ ਭਰਾ ਨੋਨ ਵੈਜ ਖਾ ਲੈਂਦੇ ਨੇ, ਉਹ ਇਹਦੇ ਵਿੱਚ ਉਬਲੇ ਹੋਏ ਆਂਡੇ ਵੀ ਇਹਦੇ ਵਿੱਚ ਪਾ ਸਕਦੇ ਆ ਚੀਰ ਕੇ ਬਰੀਕ ਬਰੀਕ, ਜਾਂ ਫਿਰ ਸੌ ਦੋ ਸੌ ਗ੍ਰਾਮ ਚਿਕਨ ਨੂੰ ਉਬਾਲ ਕਰਕੇ ਉਬਾਲ ਕੇ ਉਹ ਵੀ ਚਿਕਨ ਵੀ ਇਹਦੇ ਵਿੱਚ ਪਾ ਸਕਦੇ ਆ। ਤੁਸੀਂ ਨਾ ਲਗਾਤਾਰ ਤੁਸੀਂ ਲਗਾਤਾਰ ਨਾ ਠੀਕ ਪੰਜ ਤੋਂ ਦਸ ਦਿਨ ਤੁਸੀਂ ਇਹ ਚੀਜ਼ ਖਾ ਲਓ, ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਤੁਹਾਡਾ ਜਿਹੜਾ ਬੋਡੀ weight ਹੈ ਨਾ ਬਹੁਤ ਛੇਤੀ ਘਟ ਜਾਏਗਾ। ਜਿਹੜੇ ਮੇਰੇ ਭੈਣ ਭਰਾਵਾਂ ਦਾ ਬੋਡੀ weight ਰੁਕ ਜਾਂਦਾ, ਬੋਡੀ weight ਨਹੀਂ ਘਟਦਾ ਗਾ, ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਪਹਿਲਾਂ ਵੀ ਤੁਹਾਨੂੰ ਕੈਲਰੀਜ਼ ਨੇ ਜਿਹੜੀ ਕੈਲਰੀਜ਼ ਘਟਾਉਣੀ ਪੈਣੀ ਹੈ। ਜਦੋਂ ਤੁਸੀਂ ਆਹ ਚੀਜ਼ ਖਾਓਗੇ, ਇਹਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਘੱਟ ਆ, ਕੈਲਰੀਜ਼ ਇਹਦੇ ਵਿੱਚ ਬਹੁਤ ਜ਼ਿਆਦਾ ਘੱਟ ਆ, ਇਹਦੇ ਵਿੱਚ ਫਾਈਬਰ ਤੇ ਪ੍ਰੋਟੀਨ ਆ, ਕੈਲਰੀਜ਼ ਬਹੁਤ ਜ਼ਿਆਦਾ ਘੱਟ ਆ। ਇਹਦੇ ਨਾਲ ਤੁਹਾਡਾ ਜਿਹੜਾ weight ਆ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਦੋਂ ਤੁਸੀਂ ਇਹ ਚੀਜ਼ ਖਾਓਗੇ ਨਾ, ਇਹਦੇ ਨਾਲ ਕੀ ਹੈ, ਤੁਹਾਡਾ ਜਿਹੜਾ ਢਿੱਡ ਆ ਬੜੀ ਛੇਤੀ ਭਰ ਜਾਣਾ, ਢਿੱਡ ਤੁਹਾਡਾ ਫੁੱਲ ਹੋ ਜਾਣਾ, ਤੁਹਾਨੂੰ ਭੁੱਖ ਲੱਗਣੀ ਨਹੀਂ ਹੈਗੀ। ਤੇ ਇਹਦੇ ਵਿੱਚ ਕੈਲਰੀਜ਼ ਵੀ ਬਹੁਤ ਜ਼ਿਆਦਾ ਘੱਟ ਆ। ਕੈਲਰੀਜ਼ ਜਿੰਨੀ ਤੁਸੀਂ ਘੱਟ ਖਾਓਗੇ, ਉਨੀ ਛੇਤੀ ਤੁਹਾਡਾ ਜਿਹੜਾ ਬੋਡੀ weight ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਤੁਸੀਂ ਇਹ ਚੀਜ਼ ਨੂੰ ਸਵੇਰੇ ਲੰਚ ਦੇ ਵਿੱਚ ਵੀ ਬਣਾ ਕੇ ਖਾ ਸਕਦੇ ਹੋ, ਡਿਨਰ ਦੇ ਵਿੱਚ ਵੀ ਤੁਸੀਂ ਬਣਾ ਕੇ ਇਹ ਚੀਜ਼ ਨੂੰ ਤੁਸੀਂ ਖਾ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।